ਆਮ ਤੌਰ 'ਤੇ ਜਿਹੜੀ ਗੱਲ ਕੀਤੀ ਜਾਂਦੀ ਹੈ, ਉਹ ਮਾਝੇ ਦੀ, malwa ਦੀ, ਦੁਆਬੇ ਦੀ। ਪੁਆਧ ਦਾ ਕਿਤੇ ਨਾਮ ਨਿਸ਼ਾਨ ਹੈ ਜਿਹੜਾ ਘੱਟ ਹੀ ਹੁੰਦਾ। ਪੰਜਾਬੀ ਸਾਹਿਤ ਵਿੱਚ ਪੁਆਧ ਦੀ ਗੱਲ ਕਰੀਏ, ਪੁਆਧ ਦੇ ਸਾਹਿਤ ਦੀ ਗੱਲ ਕਰੀਏ, ਪੁਆਧ ਦੇ ਲੇਖਕਾਂ ਦੀ ਗੱਲ ਕਰੀਏ, ਤਾਂ ਮੈਨੂੰ ਨਹੀਂ ਲੱਗਦਾ ਕਿ ਪੁਆਧ ਦਾ ਖੇਤਰ। ਮੈਂ ਪੁਆਧ ਖੇਤਰ ਦੇ ਸਾਰੇ ਪ੍ਰੋਫੈਸਰ ਸਾਹਿਬਾਨ, ਸਾਹਿਤਕਾਰ, ਜੋ ਵੀ ਪੰਜਾਬੀ ਅਧਿਆਪਕ ਮੰਚ ਨਾਲ ਜੁੜੇ ਹੋਏ ਹਨ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਆਓ ਇਕੱਠੇ ਹੋ ਕੇ ਇੱਕ ਸਰਗਰਮ ਭੂਮਿਕਾ ਜਿਹੜੀ ਇਸ ਗਰੁੱਪ ਵਿੱਚ ਪੁਆਧ ਦੇ ਤੌਰ 'ਤੇ ਕਰ ਸਕੀਏ। ਘਾਟਾ ਮਾਯੂਸੀ ਪੈਦਾ ਕਰਦਾ ਹੈ। ਇਸੇ ਕਰਕੇ ਇਸ ਗਰੁੱਪ ਵਿੱਚ ਜੋ ਵੀ ਜੁੜ ਜਾਂਦਾ, ਕਿਰਪਾ ਕਰਕੇ ਇਸ ਗਰੁੱਪ ਨੂੰ ਛੱਡਣ ਦੀ ਕੋਸ਼ਿਸ਼ ਨਾ। ਪੰਜਾਬੀ ਅਧਿਆਪਕ ਮੰਚ ਨਾਲ ਜੁੜੀਆਂ ਵਿਦਵਾਨ ਅਤੇ ਦਾਨਿਸ਼ਵਰ ਸ਼ਖਸੀਅਤਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਨਵਾਂ ਸਾਲ ਮੁਬਾਰਕ। ਮੈਂ Updeshdeep Kaur, punjabi ਅਧਿਆਪਕ, ਪੋਸਟ ਗ੍ਰੈਜੂਏਟ, ਸਰਕਾਰੀ ਕਾਲਜ Ropar. ਮੈਂ ਸਾਰਿਆਂ ਨੂੰ ਨਵੇਂ ਸਾਲ ਦੀ ਮੁਬਾਰਕਬਾਦ ਦਿੰਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਨਵਾਂ ਸਾਲ ਹੈ ਜਿਹੜਾ ਖੁਸ਼ਹਾਲੀ, ਤੰਦਰੁਸਤੀ ਤੇ ਚੜ੍ਹਦੀ ਕਲਾ ਬਖਸ਼ੇ। ਹੁਣ ਮੈਂ ਸਭ ਤੋਂ ਪਹਿਲਾਂ ਪ੍ਰੋਫੈਸਰ ਪਰਮਜੀਤ ਸਿੰਘ ਰੰਧਾਵਾ ਜੀ ਅਤੇ ਡਾਕਟਰ ਹੀਰਾ ਸਿੰਘ ਜੀ ਨੂੰ ਇਸ ਉੱਦਮੀ ਕਾਰਜ ਲਈ ਮੁਬਾਰਕਬਾਦ ਦਿੰਦੀ ਹਾਂ ਔਰ ਧੰਨਵਾਦ ਵੀ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਤਿੰਨ ਪੀੜ੍ਹੀਆਂ ਦੇ ਦਰਸ਼ਨ ਕਰਵਾਏ, ਇੱਕ ਸਾਡੇ ਗੁਰੂਜਨ, ਇੱਕ ਸਾਡੇ ਵਿਦਿਆਰਥੀ ਅਧਿਆਪਕ। ਬੜੇ ਦਿਨਾਂ ਤੋਂ ਸੋਚ ਰਹੀ ਸੀ ਕਿ ਇਸ ਮੰਚ ਦੇ ਜ਼ਰੀਏ ਕੁਝ ਕਹਾਂ। ਅੱਜ ਮੈਨੂੰ ਸਮਾਂ ਮਿਲਿਆ, ਅੱਜ ਮੈਂ ਇਸ ਗਰੁੱਪ ਬਾਰੇ ਕੁਝ ਕਹਿਣਾ ਚਾਹੁੰਦੀ ਹਾਂ। ਇਹ ਗਰੁੱਪ ਜਿਹੜਾ ਸਿਰਜਿਆ ਪ੍ਰੋਫੈਸਰ ਪਰਮਜੀਤ ਸਿੰਘ ਰੰਧਾਵਾ ਨੇ, ਬਹੁਤ ਵਧੀਆ ਕੀਤਾ। ਇਸ ਗਰੁੱਪ ਦੀ ਜ਼ਰੂਰਤ ਸੀ। ਇਸ ਗਰੁੱਪ ਨੂੰ ਚੜ੍ਹਦੀ ਕਲਾ ਨਾਲ ਚਲਾਉਣਾ, ਇੱਕ ਸੁਹਿਰਦ ਪ੍ਰਬੰਧਕ ਦੀ ਤਰ੍ਹਾਂ ਅਗਵਾਈ ਕਰਕੇ ਅੱਗੇ ਲੈ ਕੇ ਜਾਣਾ, ਇਸ ਦੇ ਲਈ ਮੈਂ ਪ੍ਰੋਫੈਸਰ ਰੰਧਾਵਾ ਸਰ ਨੂੰ ਹੱਲਾਸ਼ੇਰੀ ਵੀ ਦਿੰਦੀ ਹਾਂ ਕਿ ਇਸ ਕਾਰਜ ਨੂੰ ਇਸੇ ਤਰ੍ਹਾਂ ਚੱਲਦੇ ਰੱਖਣਾ, ਕਰਦੇ ਰਹਿਣਾ, ਅਸੀਂ ਤੁਹਾਡੇ ਨਾਲ ਹੈ।
ਮੈਂ ਇੱਕ ਗੱਲ ਕਹਿਣੀ ਚਾਹੁੰਦੀ ਹਾਂ ਪੰਜਾਬੀ ਭਾਸ਼ਾ ਬਾਰੇ, ਉਪਬੋਲੀਆਂ ਬਾਰੇ। ਜਿਹੜਾ ਖੇਤਰ ਹੈ ਪੰਜਾਬ ਦਾ, ਉਸ ਨੂੰ ਉਪਭਾਸ਼ਾ ਦੇ ਤੌਰ 'ਤੇ ਮਾਝੇ ਦੀ, ਮਾਝਾ, malwa, ਦੁਆਬਾ ਅਤੇ ਪੁਆਧ ਦੇ ਖੇਤਰ 'ਤੇ ਵੰਡਿਆ ਹੋਇਆ। ਆਮ ਤੌਰ 'ਤੇ ਜਿਹੜੀ ਗੱਲ ਕੀਤੀ ਜਾਂਦੀ ਹੈ, ਉਹ ਮਾਝੇ ਦੀ, ਮਾਲਵੇ ਦੀ, ਦੁਆਬੇ ਦੀ। ਪੁਆਧ ਦਾ ਕਿਤੇ ਨਾਮ ਨਿਸ਼ਾਨ ਹੈ ਜਿਹੜਾ ਘੱਟ ਹੀ ਹੁੰਦਾ। ਸਾਡੇ ਗਰੁੱਪ ਵਿੱਚ ਵੀ ਜਦੋਂ ਗੱਲ ਕੀਤੀ ਜਾਂਦੀ ਹੈ ਮੀਟਿੰਗਾਂ ਦੇ ਤੌਰ 'ਤੇ ਕਿ ਮੀਟਿੰਗ ਮਾਝੇ ਦੇ ਏਰੀਏ ਵਿੱਚ, ਦੁਆਬੇ ਦੇ ਏਰੀਏ 'ਚ ਇੱਥੇ ਅਤੇ ਮਾਲਵੇ ਦੇ ਖੇਤਰ ਵਿੱਚ ਉੱਥੇ, ਇੱਥੇ ਵੀ ਪੁਆਧ ਦੇ ਖੇਤਰ ਨੂੰ ਵਿਸਾਰਿਆ ਗਿਆ। ਵਿਸਰਿਆ ਕਿਉਂ ਹੈ ਪਤਾ ਨਹੀਂ, ਪਰ ਜੇਕਰ ਅਸੀਂ ਪੰਜਾਬੀ ਸਾਹਿਤ ਵਿੱਚ ਪੁਆਧ ਦੀ ਗੱਲ ਕਰੀਏ, ਪੁਆਧ ਦੇ ਸਾਹਿਤ ਦੀ ਗੱਲ ਕਰੀਏ, ਪੁਆਧ ਦੇ ਲੇਖਕਾਂ ਦੀ ਗੱਲ ਕਰੀਏ, ਤਾਂ ਮੈਨੂੰ ਨਹੀਂ ਲੱਗਦਾ ਕਿ ਪੁਆਧ ਦਾ ਖੇਤਰ ਜਾਂ ਪੁਆਧ ਦੇ ਕਵੀ, ਪੁਆਧ ਦੇ ਜਿਹੜੇ ਲੇਖਕ ਹੈ, ਕਿਸੇ ਗੱਲੋਂ ਘੱਟ ਹੈ। ਇੱਥੇ ਮੈਂ ਪੁਆਧੀ ਬੋਲੀ ਦੇ ਸਾਹਿਤ ਦੀ ਗੱਲ ਕਰਦੀ ਹਾਂ ਕਿ ਸਾਡੇ ਜਿਹੜੇ ਪੁਆਧ ਦੇ ਲੇਖਕ ਹੈ, ਬਹੁਤ ਵੱਡੇ ਵੱਡੇ ਹੋਏ ਆ, ਜਿਨ੍ਹਾਂ ਵਿੱਚ ਭਗਤ ਆਸਾ ਰਾਮ ਜੀ, ਸ਼ਹੀਦ ਕਾਂਸ਼ੀ ਰਾਮ ਮੜੌਲੀ ਜੀ, ਗਦਰ ਪਾਰਟੀ ਦੇ ਸ਼ਹੀਦ ਹੋਏ ਆ, ਉਹ ਵੀ ਪੁਆਧੀ ਭਾਸ਼ਾ ਦੇ ਸਾਹਿਤ ਦੇ ਰਸੀਏ ਹੈ। ਗਿਆਨੀ ਦਿੱਤ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ ਦੁੰਮਣਾ, ਸਰਦਾਰ ਬਲਵੀਰ ਸਿੰਘ ਜੀ, ਸਰਦਾਰ ਕੇਸਰ ਸਿੰਘ ਕੇਸਰ, ਸਰਦਾਰ ਰਤਨ ਸਿੰਘ ਸਹੌੜਾ, ਡਾਕਟਰ ਗੁਰਮੀਤ ਸਿੰਘ ਬੈਦਵਾਨ ਅਤੇ ਮਨਜੀਤ ਸਿੰਘ ਰਾਜਪੁਰਾ। ਮੋਹਣੀ ਤੂਰ ਪੰਜਾਬੀ ਗਾਇਕਾ ਪੁਆਧ ਦੀ ਗੱਲ ਕਰਦੀ ਹੈ ਹਮੇਸ਼ਾ ਹੀ, ਪੁਆਧ ਦੇ ਗੀਤ ਗਾਉਂਦੀ ਹੈ, ਪੁਆਧ ਦੀ ਭਾਸ਼ਾ ਨੂੰ ਹਮੇਸ਼ਾ ਹੀ ਉੱਪਰਲੀਆਂ ਮੰਜ਼ਲਾਂ 'ਤੇ ਦੇਖਣਾ ਚਾਹੁੰਦੀ ਹੈ। ਅਤੇ ਮੇਰੇ ਗੁਰੂ ਸਤਿਕਾਰਯੋਗ ਸਰਦਾਰ ਮਨਮੋਹਨ ਸਿੰਘ ਜੀ ਦਾਊ, ਜੋ ਕਿ ਇਸ ਗਰੁੱਪ ਵਿੱਚ ਵੀ ਜੁੜੇ ਹੋਏ ਹਨ, ਉਹਨਾਂ ਨੇ ਆਪਣੀ ਜਿਹੜੀ ਇਹ ਜ਼ਿੰਦਗੀ ਦੇ 21 ਸਾਲ ਪੁਆਧੀ ਭਾਸ਼ਾ ਦੇ ਸਾਹਿਤ ਨੂੰ ਲਿਖਣ ਲਈ ਲਗਾ ਦਿੱਤੇ। ਉਹਨਾਂ ਨੇ ਪੰਜਾਬੀ ਸਾਹਿਤ ਦੀ ਝੋਲੀ ਵਿੱਚ ਪੁਆਧ ਦੀਆਂ ਝਲਕਾਂ, ਪੁਆਧ ਦਰਪਣ, ਆਦਿ ਜੁਗਾਦਿ ਪੁਆਧ, ਪੰਜਾਬ ਦਾ ਗੌਰਵ ਪੁਆਧ, ਇੱਕ ਉਹਨਾਂ ਦੀ ਇਨਾਮ ਜੇਤੂ ਜਿਹੜੀ ਪੁਸਤਕ ਹੈ ਧਰਤ ਪੰਜਾਬ ਦੀ, ਪੁਆਧ ਦੇ ਜੰਮੇ ਜਾਏ, ਪੁਆਧ ਦੀ ਮਿੱਟੀ ਦਾ ਕਰਿਸ਼ਮਾ, ਮੈਡਮ ਦਲਜੀਤ ਕੌਰ ਉਹਨਾਂ ਦੀ ਧਰਮ ਪਤਨੀ ਨੇ ਲਿਖੀ। ਮੈਂ ਜੇਕਰ ਪੰਜਾਬੀ ਸਾਹਿਤ ਜਿਹੜਾ ਪੁਆਧ ਵਿੱਚ ਲਿਖਿਆ ਗਿਆ ਜੇ ਗੱਲ ਕਰਾਂ, ਜਿਹੜੀ ਲਿਸਟ ਹੈ ਬਹੁਤ ਵੱਡੀ ਬਣ ਜਾਏਗੀ। ਬਹੁਤ ਸਾਰੇ ਜਿਹੜੇ ਲੇਖਕ ਹੈ, ਉਹਨਾਂ ਨੇ ਪੁਆਧੀ ਭਾਸ਼ਾ ਬਾਰੇ ਲਿਖਿਆ। ਇੰਨਾ ਸਾਹਿਤ ਲਿਖਣ ਦੇ ਬਾਵਜੂਦ ਵੀ ਪੁਆਧੀ ਜਿਹੜਾ ਖੇਤਰ ਹੈ, ਪੁਆਧ ਦਾ ਖੇਤਰ ਹੈ, ਉਹਨੂੰ ਵਿਸਾਰਿਆ ਹੋਇਆ, ਵਿਸਰਿਆ ਹੋਇਆ ਜਾਂ ਵਿਸਾਰਿਆ ਹੋਇਆ ਪਤਾ ਨਹੀਂ। ਕਹਿੰਦੇ ਪੰਜਾਬ ਤਾਂ ਇੱਕ ਵਾਰ ਉੱਜੜਿਆ ਸੰਨ 47 ਵਿੱਚ, ਪਰ ਪੁਆਧ ਦਾ ਖੇਤਰ ਹੈ ਜਿਹੜਾ ਦੋ ਵਾਰ ਉੱਜੜਿਆ। ਪਹਿਲਾਂ ਜਦੋਂ ਚੰਡੀਗੜ੍ਹ ਵਸਾਇਆ ਗਿਆ, ਉਦੋਂ ਪੰਜਾਬ ਦੇ ਪਿੰਡਾਂ ਨੂੰ ਜਿਹੜਾ ਉਜਾੜ ਕੇ ਬਣਾਇਆ। ਦੂਜਾ ਜਦੋਂ ਹਰਿਆਣਾ ਬਣਿਆ, ਉਦੋਂ ਵੀ ਜਿਹੜਾ ਹੈ ਪੰਜਾਬ ਨੂੰ, ਪੁਆਧ ਦੇ ਖੇਤਰ ਨੂੰ ਵੰਡਿਆ ਗਿਆ। ਮੈਨੂੰ ਲੱਗਦਾ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਪੁਆਧ ਨੂੰ ਵਿਸਾਰਿਆ ਗਿਆ, ਪੁਆਧ ਨੂੰ ਉਹ ਸਥਾਨ ਨਹੀਂ ਮਿਲ ਰਿਹਾ ਜੋ ਬਾਕੀ ਖੇਤਰਾਂ ਨੂੰ ਮਿਲ ਰਿਹਾ। ਮੇਰੀ ਗੁਜ਼ਾਰਿਸ਼ ਹੈ, ਮੇਰੀ ਅਰਜ਼ ਹੈ, ਬੇਨਤੀ ਹੈ ਕਿ ਪੁਆਧ ਦੇ ਖੇਤਰ ਨੂੰ ਨਾ ਵਿਸਾਰੋ, ਇਹਨੂੰ ਵੀ ਉਨਾ ਹੀ ਮਾਣ ਤੇ ਸਤਿਕਾਰ ਦਿਓ ਜਿੰਨਾ ਕਿ ਮਾਝੇ, ਮਾਲਵੇ ਤੇ ਦੁਆਬੇ ਨੂੰ ਦਿੱਤਾ ਜਾਂਦਾ। ਵਿਰਸਾ ਅਤੇ ਵਿਰਾਸਤ, ਸਭ ਨੂੰ ਪਤਾ ਹੈ ਕਿ ਦਸੰਬਰ ਦਾ ਮਹੀਨਾ, ਪੋਹ ਮਾਘ ਦਾ ਮਹੀਨਾ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਕੁਰਬਾਨੀ ਦਾ ਮਹੀਨਾ, ਸਰਬੰਸ ਕੁਰਬਾਨ ਕਰਨ ਦਾ ਮਹੀਨਾ ਹੈ। ਇਸ ਵਾਰ ਜਿਹੜੀ ਪ੍ਰੀਖਿਆਵਾਂ ਦਸੰਬਰ ਮਹੀਨੇ ਵਿੱਚ ਰੱਖੀਆਂ ਗਈਆਂ, ਉਸ ਦੇ ਵਿੱਚ 26 ਦਸੰਬਰ ਨੂੰ punjabi university patiala ਨੇ ਪ੍ਰੀਖਿਆ ਰੱਖੀ। ਕੀ 25, 26, 27 ਦਸੰਬਰ ਨੂੰ ਪ੍ਰੀਖਿਆਵਾਂ ਰੱਖਣਾ ਵਾਜਿਬ ਹੈ, ਠੀਕ ਹੈ? ਮੇਰੇ ਹਿਸਾਬ ਨਾਲ ਤਾਂ ਇਹ ਗਲਤ ਹੈ। ਕੀ ਸਾਡੇ punjabi university patiala ਦੇ ਉੱਚ ਅਧਿਕਾਰੀਆਂ ਨੂੰ ਇਸ ਮਹੀਨੇ ਬਾਰੇ, ਇਹਨਾਂ ਸ਼ਹਾਦਤਾਂ ਬਾਰੇ ਨਹੀਂ ਪਤਾ? ਜੇ ਨਹੀਂ ਪਤਾ ਤਾਂ ਪਤਾ ਹੋਣਾ ਚਾਹੀਦਾ ਹੈ ਕਿ ਇਹਨਾਂ ਦਿਨਾਂ ਵਿੱਚ ਪ੍ਰੀਖਿਆਵਾਂ ਨਾ ਰੱਖੀਆਂ ਜਾਣ। ਰਾਜਨੀਤਿਕ ਤੌਰ 'ਤੇ ਤਾਂ ਕਹਿੰਦੇ ਜਿਹੜੀ 20-21 ਦਸੰਬਰ ਨੂੰ ਇਲੈਕਸ਼ਨ ਹੋਈਆਂ ਪੰਜਾਬ ਦੇ ਵਿੱਚ, ਮੇਅਰ ਦੀਆਂ ਇਲੈਕਸ਼ਨਸ ਹੋਈਆਂ, ਉਸ ਲਈ ਤਾਂ ਪ੍ਰੀਖਿਆਵਾਂ ਰੱਦ ਕੀਤੀਆਂ ਜਾ ਸਕਦੀਆਂ, ਉਹਨਾਂ ਨੂੰ ਤਾਂ ਫਰਵਰੀ ਤੱਕ ਲਿਆ ਜਾ ਸਕਦਾ। ਕੀ ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ ਦੇ ਲਈ ਅਸੀਂ ਪ੍ਰੀਖਿਆਵਾਂ ਨਹੀਂ ਰੱਦ ਕਰ ਸਕਦੇ? ਵੈਸੇ ਤਾਂ ਅਸੀਂ ਕੋਈ ਵਿਆਹ, ਸ਼ਾਦੀ, ਖੁਸ਼ੀ ਦਾ ਜਿਹੜਾ ਪ੍ਰੋਗਰਾਮ ਦਸੰਬਰ ਮਹੀਨੇ ਨਹੀਂ ਕਰਦੇ। ਕੀ ਪ੍ਰੀਖਿਆਵਾਂ ਲੈਣਾ ਬਹੁਤ ਜ਼ਰੂਰੀ ਹੈ? ਮੈਨੂੰ ਤਾਂ ਕਈ ਵਾਰ ਲੱਗ ਰਿਹਾ ਕਿ ਜੇਕਰ ਅਸੀਂ ਪ੍ਰੀਖਿਆਵਾਂ ਦੇਣ ਦੇ ਲਈ ਰਾਜ਼ੀ ਹਾਂ, ਪ੍ਰੀਖਿਆਵਾਂ ਲੈਣੀਆਂ, ਅਸੀਂ ਪੜ੍ਹਾਉਂਦੇ ਹਾਂ, ਪ੍ਰੀਖਿਆਵਾਂ ਲੈਣੀਆਂ ਜ਼ਰੂਰੀ ਹੈ, ਪਰ ਕੁਝ ਸਮੇਂ ਲਈ, ਆਪਣੇ ਵਿਰਸੇ ਲਈ, ਆਪਣੀ ਵਿਰਾਸਤ ਦੇ ਲਈ ਜੇਕਰ ਅਸੀਂ 3 ਦਿਨ ਪ੍ਰੀਖਿਆ ਨਾ ਵੀ ਲਈਏ ਤਾਂ ਕੋਈ ਬਹੁਤ ਵੱਡੀ ਗੱਲ ਨਹੀਂ ਹੋ ਸਕਦੀ। ਮੈਨੂੰ ਤਾਂ ਲੱਗਦਾ ਜਿਹੜੀ ਅਸੀਂ 26 ਦਸੰਬਰ ਨੂੰ ਪ੍ਰੀਖਿਆ ਲਈ ਹੈ ਜਾਂ ਬਾਕੀ ਯੂਨੀਵਰਸਿਟੀਆਂ ਲੈ ਰਹੀਆਂ ਹਨ, ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਲਈ ਸਾਨੂੰ ਇਹ ਹਾਂ ਪੱਖੀ ਹੁੰਗਾਰੇ ਲਈ ਪੱਕਾ ਕਰ ਰਹੀ ਹੈ। ਜੇ ਅਸੀਂ ਇਸ ਵਾਰ 26 ਦਸੰਬਰ ਲਈ ਪ੍ਰੀਖਿਆ ਦੇਣ ਲਈ ਤਿਆਰ ਹੋ ਗਏ ਤਾਂ ਅਗਲੇ ਆਉਣ ਵਾਲੇ ਸਮੇਂ ਵਿੱਚ ਅਸੀਂ 25 ਨੂੰ ਵੀ ਤਿਆਰ ਹੋਵਾਂਗੇ, 26 ਨੂੰ ਵੀ ਤਿਆਰ ਹੋਵਾਂਗੇ ਅਤੇ 27 ਤਰੀਕ ਨੂੰ ਵੀ ਪ੍ਰੀਖਿਆ ਦੇਣ ਲਈ ਤਿਆਰ ਹੋਵਾਂਗੇ, ਜੇਕਰ ਅਸੀਂ ਇਹ ਪ੍ਰੀਖਿਆਵਾਂ ਜਿਹੜਾ ਰੱਦ ਕਰਨ ਦਾ ਕੋਈ ਸੁਝਾਅ ਨਾ ਦਿੱਤਾ। ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਦਾ ਨੌਜਵਾਨ ਵਰਗ ਤਾਂ ਵੈਸੇ ਹੀ ਆਪਣੇ ਵਿਰਸੇ ਅਤੇ ਵਿਰਾਸਤ ਤੋਂ ਦੂਰ ਹੁੰਦਾ ਜਾ ਰਿਹਾ। ਇਸ ਪੋਹ ਮਹੀਨੇ ਦੀ ਜਿਹੜੀ ਕੁਰਬਾਨੀ ਆ, ਜੇ ਕੋਈ ਸਿਜਦਾ ਕਰਨ ਸ਼੍ਰੀ ਫਤਿਹਗੜ੍ਹ ਸਾਹਿਬ ਜਾਣਾ ਚਾਹੁੰਦਾ ਹੈ ਤਾਂ ਉਹਨਾਂ ਨੂੰ ਜਾਣ ਦਿੱਤਾ ਜਾਵੇ, ਨਾ ਕਿ ਪ੍ਰੀਖਿਆਵਾਂ ਵਿੱਚ ਬੰਨ੍ਹ ਕੇ ਰੱਖਿਆ ਜਾਵੇ। ਪ੍ਰੀਖਿਆਵਾਂ ਲਈਆਂ ਜਾ ਰਹੀਆਂ, ਲਈਆਂ ਜਾ ਸਕਦੀਆਂ ਹਨ, ਪਰ ਇਹਨਾਂ 3 ਦਿਨਾਂ ਨੂੰ ਛੱਡ ਕੇ ਪ੍ਰੀਖਿਆਵਾਂ ਨਾ ਲਈਆਂ ਜਾਣ। ਮੇਰੀ ਇਹ ਅਰਜ਼ ਹੈ, ਬੇਨਤੀ ਹੈ ਉੱਚ ਅਧਿਕਾਰੀਆਂ ਲਈ। ਇਸ ਗਰੁੱਪ ਦੇ ਜ਼ਰੀਏ ਮੈਂ ਇਹ ਗੱਲ ਕਹਿਣਾ ਚਾਹੁੰਦੀ ਸੀ ਕਿ ਜਿਹੜੀਆਂ ਇਹ ਪ੍ਰੀਖਿਆਵਾਂ ਰਾਜਨੀਤਿਕ ਤੌਰ 'ਤੇ ਰੱਦ ਹੋ ਸਕਦੀ ਆ, ਪਰ ਸਾਡੀ ਜਿਹੜੀ ਇੱਕ ਵਿਰਾਸਤ ਹੈ, ਸਾਡੀ ਇੱਕ ਸਿੱਖ ਧਰਮ ਨਾਲ ਜੁੜੀ ਹੋਈ ਇੰਨੀ ਵੱਡੀ ਕੁਰਬਾਨੀ ਆ, ਉਹਦੇ ਲਈ ਵੀ ਸਾਨੂੰ ਪ੍ਰੀਖਿਆਵਾਂ ਰੱਦ ਕਰਨੀਆਂ ਚਾਹੀਦੀਆਂ ਹਨ ਜੇਕਰ ਇਹਨਾਂ ਦਿਨਾਂ ਵਿੱਚ ਆਉਂਦੀਆਂ। ਧੰਨਵਾਦ। ਇਸ ਗਰੁੱਪ ਨਾਲ ਜੁੜੇ ਹੋਏ ਸਾਰੇ ਵਿਦਵਾਨਾਂ ਦਾ ਮੈਂ ਸ਼ੁਕਰੀਆ ਅਦਾ ਕਰਦੀ ਹਾਂ, ਧੰਨਵਾਦ ਕਰਦੀ ਹਾਂ ਔਰ ਪ੍ਰੋਫੈਸਰ ਪਰਮਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਮੈਨੂੰ ਇਸ ਮੰਚ 'ਤੇ ਬੋਲਣ ਦਾ ਮੌਕਾ ਦਿੱਤਾ। ਧੰਨਵਾਦ, ਸ਼ੁਕਰੀਆ ਜੀ।
ਮੈਂ ਪੁਆਧ ਖੇਤਰ ਦੇ ਸਾਰੇ ਪ੍ਰੋਫੈਸਰ ਸਾਹਿਬਾਨ, ਸਾਹਿਤਕਾਰ, ਜੋ ਵੀ ਪੰਜਾਬੀ ਅਧਿਆਪਕ ਮੰਚ ਨਾਲ ਜੁੜੇ ਹੋਏ ਹਨ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਆਓ ਇਕੱਠੇ ਹੋ ਕੇ ਪੁਆਧ ਦੇ ਖੇਤਰ ਵਿੱਚ ਜੋ ਨਾ ਸਰਗਰਮੀ ਚੱਲ ਰਹੀ ਆ, ਉਸ ਨੂੰ ਸਰਗਰਮੀ ਵਿੱਚ ਬਦਲੀਏ ਅਤੇ ਆਪਣੀ ਗੱਲ ਜਿਵੇਂ ਮਾਝੇ, malwa ਅਤੇ ਦੁਆਬੇ ਵਾਲੇ ਰੱਖ ਰਹੇ ਹਨ, ਅਸੀਂ ਵੀ ਰੱਖੀਏ, ਤਾਂ ਜੋ ਅਸੀਂ ਵੀ ਇੱਕ ਸਰਗਰਮ ਭੂਮਿਕਾ ਜਿਹੜੀ ਇਸ ਗਰੁੱਪ ਵਿੱਚ ਪੁਆਧ ਦੇ ਤੌਰ 'ਤੇ ਕਰ ਸਕੀਏ। ਆਓ ਸਾਰੇ ਰਲ ਮਿਲ ਕੇ ਪੰਜਾਬੀ ਅਧਿਆਪਕ ਮੰਚ ਦੇ ਜ਼ਰੀਏ ਆਪਣੀ ਹਾਜ਼ਰੀ ਲਵਾਈਏ। ਨਾਲ ਦੀ ਨਾਲ ਮੈਂ Ropar ਕਾਲਜ ਅਤੇ ਨਾਲ ਲੱਗਦੇ ਕਾਲਜ ਦੇ ਅਧਿਆਪਕਾਂ ਨੂੰ ਬੇਨਤੀ ਕਰਦੀ ਹਾਂ ਕਿ ਇਕੱਠੇ ਹੋ ਕੇ ਇੱਕ ਹੰਗਾਮੀ ਮੀਟਿੰਗ ਕਰੀਏ। ਮੀਟਿੰਗ ਕਰਕੇ ਅਸੀਂ ਆਪਣਾ ਜਿਹੜਾ ਸਾਡਾ ਪੁਆਧ ਦਾ ਖੇਤਰ ਹੈ, ਉਸ ਦੀ ਭਾਸ਼ਾ ਨੂੰ ਹੋਰ ਉੱਪਰ ਚੁੱਕੀਏ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦੀ ਹਾਂ ਕਿ ਪਰਿਵਾਰਾਂ ਵਿੱਚ ਵਾਧਾ ਚੰਗਾ ਲੱਗਦਾ ਹੈ, ਘਾਟਾ ਮਾਯੂਸੀ ਪੈਦਾ ਕਰਦਾ ਹੈ। ਇਸੇ ਕਰਕੇ ਇਸ ਗਰੁੱਪ ਵਿੱਚ ਜੋ ਵੀ ਜੁੜ ਜਾਂਦਾ, ਕਿਰਪਾ ਕਰਕੇ ਇਸ ਗਰੁੱਪ ਨੂੰ ਛੱਡਣ ਦੀ ਕੋਸ਼ਿਸ਼ ਨਾ ਕਰੀਏ। ਧੰਨਵਾਦ। ਇਸ ਗਰੁੱਪ ਨਾਲ ਜੁੜੇ ਹੋਏ ਸਾਰੇ ਵਿਦਵਾਨਾਂ ਦਾ ਮੈਂ ਸ਼ੁਕਰੀਆ ਅਦਾ ਕਰਦੀ ਹਾਂ, ਧੰਨਵਾਦ ਕਰਦੀ ਹਾਂ ਔਰ ਪ੍ਰੋਫੈਸਰ ਪਰਮਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਮੈਨੂੰ ਇਸ ਮੰਚ 'ਤੇ ਬੋਲਣ ਦਾ ਮੌਕਾ ਦਿੱਤਾ। ਧੰਨਵਾਦ, ਸ਼ੁਕਰੀਆ ਜੀ।